ਕਪੂਰਥਲਾ ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ ਪੁਲਿਸ ਅਨੁਸਾਰ ਬੀਤੀ ਰਾਤ ਕਰੀਬ 1:30 ਵਜੇ ਸੁਲਤਾਨਪੁਰ ਲੋਧੀ ਦੇ ਪਿੰਡ ਪਾਣੋ ਲੰਗਾ ਦੇ ਅੱਡੇ ਤੇ ਸਥਿਤ ਮਾਰਕੀਟ ਵਿੱਚ ਇੱਕ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਚੋਰ ਦੁਕਾਨਦਾਰ ਸ਼ਟਰ ਤੋੜ ਰਹੇ ਸਨ ਇਹਨੇ ਨੂੰ ਦੁਕਾਨ ਮਾਲਕ ਆਰ ਐਮਪੀ ਡਾਕਟਰ ਗੁਰਚਰਨ ਸਿੰਘ ਨੂੰ ਇਸ ਘਟਨਾ ਬਾਬਤ ਸੂਚਨਾ ਮਿਲਦੀ ਹੈ ਜਿਸ ਤੋਂ ਬਾਅਦ ਚੋਰਾਂ ਨੂੰ ਪਜਾਉਣ ਲਈ ਉਕਤ ਡਾਕਟਰ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਮੌਕੇ ਤੇ ਪਹੁੰਚਦਾ ਹੈ ਜਿੱਥੇ ਕਥਿਤ ਤੌਰ ਤੇ ਚੋਰਾਂ ਦੇ ਨਾਲ ਉਹ ਗੁੱਥਮ-ਗੁੱਥੀ ਹੋ ਜਾਂਦੇ ਹਨ ਇਸ ਦੌਰਾਨ ਡਾਕਟਰ ਦੀ ਲਾਇਸੈਂਸੀ ਬੰਦੂਕ ਵਿੱਚੋਂ ਫਾਇਰ ਹੋ ਜਾਂਦਾ ਹੈ ਜੋ ਕਥਿਤ ਤੌਰ ਤੇ ਡਾਕਟਰ ਦੇ ਹੀ ਲੱਗ ਜਾਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ ਇਸ ਘਟਨਾ ਵਿੱਚ ਇੱਕ ਚੋਰ ਦੀ ਵੀ ਮੌਤ ਹੋਈ ਹੈ ਜੋ ਕਿ ਪ੍ਰਵਾਸੀ ਮਜ਼ਦੂਰ ਦੱਸਿਆ ਜਾ ਰਿਹਾ ਹੈ ਫਿਲਹਾਲ ਉਸ ਦੀ ਸ਼ਨਾਖਤ ਨਹੀਂ ਹੋ ਸકી ਹੈ ਇਸ ਬਾਬਤ ਗੱਲਬਾਤ ਕਰਦੇ ਹੋਏ ਡੀਐਸਪੀ ਸੁਲਤਾਨਪੁਰ ਲੋਧੀ ਗੁਰਮੀਤ ਸਿੰਘ ਨੇ ਕਿ ਪੁਲਿਸ ਵੱਲੋਂ ਦੋਹਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੇ ਮੋਚਰਿਆਂ ਵਿੱਚ ਰਖਵਾ ਦਿੱਤਾ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਪੇਸ਼ਕਸ਼। ਨਾਵਤ ਅੱਡੇ ਕਿਹਣਾ ਜੀ। ਹਾਂਜੀ ਮੈਂ ਕੁਲਦੀਪ ਸਿੰਘ ਸਾਬਕਾ ਸਰਪੰਚ ਪਿੰਡ ਦੁਰਗਾਪੁਰ ਤੋਂ। ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ ਅੱਡਾ ਪਾਣ ਲੰਗਾ। ਇਹ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਪਾਟੀਆਂ ਤੋਂ ਕੋਈ 30-35 ਸਾਲ ਤੋਂ ਇੱਥੇ ਦੁਕਾਨ ਮੈਡੀਕਲ ਦੀ ਚਲਾ ਰਹੇ ਸੀ ਡਾਕਟਰੀ ਦਾ ਅਪੇਸ਼ਾ ਹੀ ਉਹਨਾਂ ਦਾ ਤੇ ਬਹੁਤ ਵਧੀਆ ਇਨਸਾਨ ਸੀਗੇ ਤੇ ਅੱਗੇ ਕੁਝ ਹਫਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਮੇ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂ ਕਿ ਹਟੇ ਤੇ ਰਾਤੀ ਇਹਨਾਂ ਨੂੰ ਇੱਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰਾ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਹੇ ਸੀਗੇ ਇਹ ਡਾਕਟਰ ਗੁਰਚਰਨ ਸਿੰਘ ਜੀ ਦੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਉਹਦੇ ਨੂੰ ਸ਼ਟਰ ਤੋੜਨ ਡੈ ਸੀਗੇ ਅਬਦੁੱਲ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕੇ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ ਇਹ ਪਤਾ ਲੱਗਾ ਕਿਹੜੇ ਹਿਸਾਬ ਨਾਲ ਗੋਲੀ ਚਲੀ ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ ਇੱਕ ਚੋਰ ਦੀ ਵੀ ਪਤਾ ਲੱਗਾ ਮੌਤ ਹੋ ਗਈ ਹੈ ਤੇ ਸਾਡੇ ਦੇ ਇੱਥੇ ਏਰੀਆ ਦੇ ਵਿੱਚ ਇਦਾਂ ਵੀ ਸਾਡੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਵਾ ਦੁਰਗਾਪੁਰ ਨੂੰ ਉੱਥੇ ਪੁਲ ਦੇ ਉੱਤੇ ਉਦੋਂ ਡਡਵਿੰਡੀ ਨੂੰ ਆਉਂਦੇ ਆ ਪੁਲ ਦੇ ਉੱਤੇ ਆਮਰ ਜਨਨਾਇ ਕਟਨਾਮ ਇਹੋ ਜਿਹਾ ਮੰਦ ਗਿਆ ਸਾਡੇ ਕੱਲ ਵੀ ਦੋ ਬੀਬੀਆਂ ਵਿਚਾਰੀਆਂ ਦਿਹਾੜੀ ਕਰਕੇ ਆ ਰਹੀਆਂ ਉਹਨਾਂ ਦਾ ਮੋਬਾਈਲ ਖੋਲਿਆ ਪਰसों ਸਾਡੇ ਪਿੰਡ ਦੇ ਦੁਰਗਾਪੁਰ ਦੇ ਸਵਰਨ ਸਿੰਘ ਆ ਰਿਹਾ ਸੀ ਉਹਦਾ ਮੋਬਾਈਲ ਤੇ ਨਗਦੀ ਖੋਈ ਇੱਕ ਇੱਕ ਸਾਡੇ ਪਿੰਡ ਦਾ ਹੋਰ ਵਿਅਕਤੀ ਸੀਗਾ ਉਹਦਾ ਮੋਬਾਈਲ ਤੇ 1800 ਰੁਪਇਆ ਉਹਦਾ ਵੀ ਖੋਇਆ ਅਸੀਂ ਸਰਕਾਰ પાસે ਇਹ ਮੰਗ ਕਰਦੇ ਦਿਨੋ ਦਿਨ ਇਹ ਕਟਨਾਵਾ ਵਧਦੀਆਂ ਜਾ ਰਹੀਆਂ ਵਾ ਕਿਰਪਾ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਨੱਥ ਪਾਈ ਜਾਵੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਸਾਡੇ ਲਾਗੇ ਸ਼ਾਕੇ ਇੱਥੇ ਚੌਕੀ ਦਿੱਤੀ ਜਾਵੇ ਜਰਕੇ ਆਸੀ ਥਾਣੇ ਵਿੱਚ ਦੇਖਦੇ ਚੌਂਕੇ ਵਿੱਚ ਪੁਲਿਸ ਦੇ ਮੁਲਾਜ਼ਮ ਬਹੁਤ ਜ਼ਿਆਦਾ ਘਟਨੇ ਉਹ ਆਪਦਾ ਥਾਣਾ ਸਾਂਭਣ ਕੇ ਪਿੰਡਾਂ ਨੂੰ ਆਣ ਕੇ ਦੇਖਣ ਇਸ ਕਰਕੇ ਜਿੰਨੇ ਵੀ ਆਸੀ ਕਹਿੰਨੇ ਵੱਤ-ਵੱਤ ਪੁਲਿਸ ਮਹਈਆ ਕਰਵਾਏ ਜੋ ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ ਸਾਨੂੰ ਸਰਕਾਰ ਸਰਕਾਰ ਤੋਂ ਇਹ ਹੀ ਯਾਰ ਵੀ ਸਾਨੂੰ ਪੁਲਿਸ ਮਹਈਆ ਕਰਵਾਈ ਹੈ ਜੋ ਦਿਨੋ-ਦਿਨ ਲੁੱਟਾਂ ਘੋ ਵਧ ਰਹੀਆਂ ਜਾ ਰਹੀਆਂ ਇਹਨਾਂ ਦੇ ਨੱਥ ਪਾਈ ਜਾਵੇ ਹਾਂ ਜੀ ਸਤਵਿੰਦਰ ਕਹਾਂਗੇ ਹਾਂ ਲੰਬੜਾ ਰਾਜ ਖਾਲਾ ਪਰ ਦੋਨੇ ਤੋਂ ਇਹ ਤਾਂ ਵਾਰਦਾਤ ਤਾਂ ਬਹੁਤ ਹੰਦੀਆਂ ਆ ਚਾਰ ਪੰਜ ਚੋਰੀਆਂ ਇੱਥੇ ਹੋਈਆਂ ਅੱਡੇ ਤੇ ਰਾਤ ਆਫੇ ਵਾਰਦਾਤ ਹੋਈ ਆ ਸਾਡੇ ਭਰਾ ਹੀ ਸੀ ਬਣੇ ਸੀ ਬਹੁਤ ਨਾਲ ਸੀ ਆ ਰਾਤ ਵੀ ਆਈ ਰਾਤ ਵੀ ਇਹਦਾ ਕਰਕੇ ਇੱਥੇ ਕੋਈ ਗਸ਼ਤ ਵਗਾਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਯਾ ਕੋਈ ਰਾਤ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਦਿੱਤਾ ਰਹੇ ਪੁਲਸ ਉਹ ਚਾਰੀ ਕੀ ਕਰੇ ਮੁਲਾਜ਼ਮੀ ਹਨੀ ਆਏ ਮਠਾਂ ਸਾਡੇ ਚੌਕੇ ਚ 4 ਮੁਲਾਜ਼ਮਾ ਹੁੰਦੇ ਆ ਉਹ ਕੀ ਕਰਨਗੇ ਕਿੱਥੇ ਜਾਣਗੇ ਰਾਤ ਨੂੰ ਆਇ ਸਰਕਾਰ ਦਾ ਮੁਲਾਜ਼ਮ ਸਰਕਾਰ ਹੀ ਨਹੀਂ ਦੇਰੀ ਸਰਕਾਰ ਮੁਲਾਜ਼ਮਾਂ ਦੇਵੇ ਤੇ ਹੁੰਦੀਆਂ ਰਹਿੰਦੀਆਂ ਇਥੇ ਫੁੱਲਦੀਆਂ ਜੀ ਰੋਜ਼ ਹੀ ਹੁੰਦੀਆਂ ਪਰ ਫੋ ਮੇਰੇ ਪਿੰਡ ਹੋਈ ਜਾਂ ਪੌਲ ਥੱਲੇ 4:30 ਵਜੇ ਆਉਂਦੇ ਆਲਰੇਡੀ ਯਾ ਲਟ ਲਿਆ ਜਿਹੜੇ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਸੀ ਇਹ ਸਾਡੇ ਭਾਈ ਸਾਹਿਬ ਹੀ ਸੀ ਬਹੁਤ ਨੇੜ ਸੀ ਸਾਡਾ ਇਹਨਾਂ ਨਾਲ ਹਾਂਜੀ ਭਰਾਵਾਂ ਨਾਲ ਜ਼ਿਆਦਾ ਸੀ ਕੀ ਕਰਨਾ ਪੀਂ ਮਣਾ ਬਲ ਬੰਗੜਾ ਨਹੀਂ ਕੋਈ ਨਹੀਂ ਮੈਂ ਹੁਣੇ ਆਇਆ ਜਾਂ ਪਤਾ ਲੱਗਾ ਫੇਰੇ ਫੋਨ ਗਿਆ ਤੇ ਹੁਣ ੱਲੇ ਆਨ ਤਾਂ ਕੰਮ ਨਹੀਂ ਰਾਤ ਨੂੰ ਕਿ ਕਰਨਾ ਬਕੀ ਐ ਕਿੰਨੀ ਕਹਾਣੀ ਕੀ ਮਾਮਲਾ ਇਹ ਪਦੀ ਪਾਣੋ ਲੰਗਾ ਮਾਰਕੀਟ ਹੈਗੀ ਆ ਉੱਥੇ ਇਹ ਵਾਰਤ ਸੋਈ ਰਾਤ ਨੂੰ 1:30 ਵਜੇ ਉਹ ਚੋਰ ਉੱਥੇ ਇੱਕ ਮੈਂ ਉੱਥੇ ਮੈਡੀਕਲ ਸਟੋਰ ਹੈਗਾ ਉੱਥੇ ਆਏ ਹੈਗੇ ਆ ਤੇ ਉਹਦਾ ਲਾਰਮ ਵੱਜਣ ਕਰਕੇ ਇਹਦੇ ਜਾਂਦੇ ਗਵੰਡੀ ਲੋਨ ਕਰਕੇ ਉਸ ਮਾਲਕ ਨੇ ਜਲਦੀ ਜਲਦੀ ਆਪਣਾ ਥਿਆਰ ਲੈ ਕੇ ਆਪਣੇ ਬੇਟੇ ਦੇ ਨਾਮ ਲੈ ਕੇ ਸਮੁੱਖ ਦੇ ਪੱਜਿਆ ਜਿੱਤੇ ਇਹ ਦੋਰਚੋਰ ਉਹ ਦੀ ਦੁਕਾਨ ਛੋੜ ਰਹੀ ਸੀ ਉਹ ਦੋਨਦ ਮੁੰਡਿਆਂ ਦੇ ਉੱਤਰ ਕੇ ਭੱਜ ਕੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਆ ਉਹ ਇਹ ਉਹ ਜਿਹੜਾ ਬੰਦਾ ਇਹਨਾਂ ਬਹਿਸ ਕਰਨਾ ਪਹੇਗਾ ਇੱਕ ਪੱਜਿਆ ਵਿੱਚੋਂ ਹੈਗਾ ਉਹਦੇ ਵਿੱਚ ਵੀ ਇਹਨਾਂ ਦੇ ਆਉਦੇ ਬਿਲਸ ਜੀ ਵਿੱਚ ਜਿਹੜੇ ਮਾਲਕ ਦੀ ਲਾਇਸੈਂਸੀ ਰਾਈਫ ਲੈ ਗਈ ਆ ਜਿਹਦੇ ਵਿੱਚ ਫੈਰ ਹੋਲ ਪਾਇਰ ਹੋ ਗਿਆ ਤੁਹਾਨੂੰ ਇਹ ਘਟ ਹੋ ਗਈ ਹੈਗੀ ਆ ਇਹ ਵੀ ਬੰਦੇ ਦੀ ਬਿਜ਼ਨਸਾਈਟ ਹਨ ਜੋ ਚੋਰ ਹੈਗਾ ਇਹਦੀ ਬਹੁਤ ਹੋਈ ਆ ਤੇ ਫਿਲਹਾਲ ਜਾਰੀ ਹੈਗੀ ਆ ਜੋ ਉਸਦੀਤ ਹੋ ਗਈ ਉਹਨੂੰ ਤੁਹਾਡੇ ਸਮਝ ਜਾਂਦੀ ਹੈ ਥੈਂਕ ਯੂ